ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਰੋਬਿਨਪ੍ਰੀਤ ਸਿੰਘ।
ਜੀ।
ਨੰਬਰ ਅਠਾਨਵੇਂ ਸੱਤ ਸੌ ਇਕਹੱਤਰ ਇੱਕੀ ਜ਼ੀਰੋ ਸੱਠ।
ਅਠਾਨਵੇਂ ਸੱਤ ਸੌ ਇਕਹੱਤਰ ਇੱਕੀ ਜ਼ੀਰੋ ਸੱਠ, ਠੀਕ ਹੈ।
ਸੱਠ। ਹਾਂਜੀ, ਪਿੰਡ ਥਰਾਜ ਵਾਲਾ ਬਾਈ।
ਤੇ ਪਿੰਡ ਕਿਹੜਾ ਵੀਰੇ? ਥਰਾਜ ਵਾਲਾ।
ਹਾਂਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਇਹਨੂੰ?
ਮੁਕਤਸਰ।
ਮੁਕਤਸਰ ਸਾਹਿਬ, ਠੀਕ ਹੈ।
ਹਾਂਜੀ,
ਤੇ ਅੱਜ ਕਿੰਨੇ ਨਗ ਲੈ ਕੇ ਆਏ ਹੋ?
ਪੰਜ ਬਾਈ।
ਪੰਜ। ਵਿਕਿਆ ਕੋਈ?
ਹਾਂ ਬਾਈ, ਦੋ ਵੇਗੇ ਬਾਈ।
ਕਿੰਨੇ ਵਿਕ ਗਏ? ਦੋ ਵਿਕ ਗਏ, ਠੀਕ ਹੈ।
ਹੂੰ, ਹਾਂ ਹਾਂ, ਤਿੰਨ ਖੜੇ।
ਤਿੰਨ ਤਿੰਨ ਹੋਰ ਖੜੇ ਹੈਗੇ, ਠੀਕ ਹੈ। ਤੇ ਬਈ ਮੁੱਲ ਕੀ ਰਿਹਾ ਹੈਗਾ ਐਵਰੇਜ ਪਸ਼ੂਆਂ ਦਾ?
ਐਵਰੇਜ ਬਾਈ ਠੀਕ ਚੱਲੀ ਜਾਂਦੀ ਹੈ, ਵਧੀਆ।
ਠੀਕ ਹੈ। ਨਹੀਂ, ਅੱਜ ਦੇ ਨਗਾਂ ਦਾ ਵੀ ਮੁੱਲ ਐਵਰੇਜ ਕਿੰਨਾ ਕਿੱਥੋਂ ਤੱਕ ਦਾ ਹੈਗਾ ਗਾ?
ਅੱਜ ਦੇ ਮੁਤਾਬਕ ਜਿਵੇਂ ਹੁਣ ਆਹ ਵੱਛੀ ਖੜੀ ਹੈ, ਇਹਦਾ ਇੱਕ ਪੈਂਤੀ ਹੈ ਬਾਈ।
ਇੱਕ ਪੈਂਤੀ ਮੰਗਦੇ ਹੋਗੇ, ਠੀਕ ਹੈ।
ਹਾਂਜੀ
ਐਚ ਐਫ ਹੀ ਲੈ ਕੇ ਆਏ ਹੋ?
ਹਾਂਜੀ, ਅੱਛਾ।
ਠੀਕ ਹੈ। ਇਹਦੀ ਸਾਰੀ ਡਿਟੇਲ ਜਾਣਕਾਰੀ ਦੇ ਦਿਓ ਆ ਬੱਚੀ ਦੀ।
ਹਾਂਜੀ, ਇਹ ਚਾਰ ਦੰਦ ਵੱਛੀ ਹੈ ਬਾਈ।
ਚਾਰ ਦੰਦ ਹੈ, ਠੀਕ ਹੈ।
ਹਾਂਜੀ, ਸੂਆ ਦੂਜਾ ਬਾਈ।
ਸੂਆ? ਦੂਜਾ ਸੂਆ,
ਹਾਂਜੀ, ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਕੱਢਿਆ ਨੇ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਖੁਦ।
ਤੇ ਪਿਓਰ ਐਚ ਐਫ ਹੀ ਹੈ, ਠੀਕ ਹੈ। ਹਾਂ, ਬਾਕੀ ਦਾਗ ਵੀ ਹੈ ਨਹੀਂ ਹਨਾ ਪਿੰਡੇ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਕੀ ਕਰ ਦੱਸਿਆ ਸੀ?
ਇੱਕ ਪੈਂਤੀ ਬਾਈ, ਇੱਕ ਵੀਹ ਦੀ ਦੇ ਦਾਂਗੇ ਬਾਈ।
ਇੱਕ ਪੈਂਤੀ। ਅਖੀਰ ਕਿੱਥੋਂ ਤੱਕ ਛੱਡੋਗੇ? ਇੱਕ ਵੀਹ ਦੀ।
ਹਾਂਜੀ,
ਤੇ ਐਤਕੀ ਦੁੱਧ ਦਾ ਕੀ ਰਿਕਾਰਡ ਲੱਗਦਾ ਹੈਗਾ?
ਦੁੱਧ ਦਾ ਬਾਈ ਤੀਹ ਪਲੱਸ ਦੇਊਗੀ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ, ਡਾਈਟ ਤੇ।
ਤੀਹ ਪਲੱਸ, ਬਾਕੀ ਸੇਵਾ ਤੇ ਹੈਗਾ, ਠੀਕ ਹੈ ਜੀ। ਤੇ ਬਈ ਇਹਦਾ ਮਤਲਬ ਕੀ ਕਹਿੰਦੇ ਹੈਗੇ, ਸੂਣ ਚ ਇਹ ਕਿੰਨੇ ਦਿਨ ਪਏ ਹੈਗੇ?
ਸੂਣ ਚ ਬਾਈ ਪੰਦਰਾਂ ਦਿਨ ਬਾਕੀ ਆ।
ਪੰਦਰਾਂ ਕੁ ਦਿਨ ਪਏ ਹੈਗੇ, ਠੀਕ ਹੈ। ਦੂਜੀ ਗਾਂ ਦੀ ਡਿਟੇਲ?
ਦੂਜੀ ਵੀ ਐਚ ਐਫ ਆ ਬਾਈ।
ਐਚ ਐਫ ਹੈ। ਤੇ ਕਿੰਨੇ ਦਿਨ ਹੁਣ ਉਹਦੇ ਪਏ ਆ ਸੂਣ ਚ?
ਹਾਂ, ਇੱਧਰ ਖੜੀ। ਇਹਦੇ ਬਾਈ ਦਸ ਦਿਨ ਬਾਕੀ ਆ ਹਜੇ।
ਦਸ ਦਿਨ ਪਏ ਹੈਗੇ।
ਹਾਂਜੀ, ਇਹਨੇ ਸਤਾਈ ਅਠਾਈ ਕਿਲੋ ਪਹਿਲਾਂ ਨੇ ਕੱਢਿਆ ਬਾਈ।
ਤੇ ਇਹਦਾ ਦੁੱਧ ਦਾ ਰਿਕਾਰਡ? ਪਹਿਲਾਂ ਨੇ ਕੱਢਿਆ ਸਤਾਈ ਅਠਾਈ, ਐਤਕੀ ਕਿੰਨਾ?
ਹਾਂਜੀ, ਐਤਕੀ ਤੀਹ ਪਲੱਸ ਹੀ ਇਹਨੇ ਦੇਣਾ ਬਾਈ।
ਤੀਹ ਪਲੱਸ ਹੀ ਇਹ ਹੈ, ਬਾਕੀ ਸੇਵਾ ਤੇ ਆ ਹਨਾ।
ਹਾਂਜੀ ਹਾਂਜੀ,
ਤੇ ਇਹਦਾ ਅਖੀਰ ਕਿੱਥੋਂ ਤੱਕ ਛੱਡਣੀ ਹੈ?
ਇਹਦਾ ਬਾਈ ਇੱਕ ਪੰਜ ਮੁੱਲ ਆ।
ਇੱਕ ਪੰਜ।
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਅਖੀਰ ਕਿੱਥੋਂ ਤੱਕ? ਪਚਾਨਵੇਂ ਹਜ਼ਾਰ ਦੀ, ਠੀਕ ਹੈ। ਤੇ ਤੋਰ ਕੇ ਦਿਖਾਉਂਗੇ ਕੋਈ?
ਹਾਂਜੀ ਹਾਂਜੀ ਬਾਈ।
ਤੋਰੇ ਵੀਰੇ। ਹਾਂ ਲੋ ਵੀ ਦੋਸਤੋ, ਚਾਰ ਗਾਵਾਂ ਬਾਈ ਹੋਰਾਂ ਦੀ ਖੜੀਆਂ, ਸੌਰੀ ਤਿੰਨ ਖੜੀਆਂ, ਦੋ ਵਿਕੀਆਂ, ਪੰਜ ਲੈ ਕੇ ਆਏ ਸੀਗੇ। ਤੇ ਵੱਛੀ ਦਾ ਜਿਹੜੇ ਆਪਾਂ ਜੇ ਕੁਆਲਿਟੀ ਦੇ ਹਿਸਾਬ ਤੇ ਆਪਾਂ ਦੇਖੀਏ ਹੈ ਕੱਚੀ, ਪਰ ਕੁਆਲਿਟੀ ਦੇ ਹਿਸਾਬ ਤੇ ਮੁੱਲ ਬਾਈ ਦਾ ਤਕਰੀਬਨ ਜਾਇਜ਼ ਹੈਗਾ। ਬਾਕੀ ਤੁਸੀਂ ਆਪਦੀ ਨੈਗੋਸ਼ੀਏਸ਼ਨ ਕਰਕੇ ਜਿਵੇਂ ਵੀ ਹਨਾ ਬਾਰਗੇਨਿੰਗ ਹੁੰਦੀ ਹੈ, ਤੁਸੀਂ ਆਪਦਾ ਘਟਾ ਵਧਾ ਸਕਦੇ ਹੋਗੇ। ਬਾਈ ਨੇ ਆਪਦਾ ਨੰਬਰ ਵੀ ਬੋਲਤਾ, ਨੰਬਰ ਫੇਰ ਲੈ ਦਿੰਦੇ ਇੱਕ ਵਾਰੀ ਤੁਹਾਨੂੰ। ਵੱਛੀ ਦੇ ਉੱਤੇ ਨਿਗਾਹ ਮਾਰ ਲਓ, ਪੂਰੇ ਵਾਈਟ ਕਲਰ ਦੀ ਹੈ ਜੀ, ਦਾਗ ਵੀ ਮਤਲਬ ਪਿੰਡੇ ਦੇ ਉੱਤੇ ਹੈ ਨਹੀਂਗਾ। ਇਹੋ ਜਿਹੀਆਂ ਵੱਛੀਆਂ ਵੀ ਬਹੁਤ ਘੱਟ ਹੀ ਮਿਲਦੀਆਂ। ਬਾਕੀ ਜਾਣਕਾਰੀ ਬਾਈ ਨੇ ਦੇਤੀ। ਬਾਈ ਨੰਬਰ ਇੱਕ ਵਾਰੀ ਫੇਰ ਦੇ ਦਿਓ
ਅਠਾਨਵੇਂ ਸੱਤ ਸੌ ਇਕਹੱਤਰ ਇੱਕੀ ਜ਼ੀਰੋ ਸੱਠ।
ਜੀ। ਠੀਕ ਹੈ। ਇਹਨਾਂ ਦੀ ਚਲੋ ਹੁਣ ਡਿਟੇਲ ਦੱਸ ਦਿਓ। ਐਚ ਐਫ ਕ੍ਰਾਸ ਤੇ ਦੋਵੇਂ, ਠੀਕ ਹੈ।
ਹਾਂਜੀ, ਇਹ ਕ੍ਰਾਸ ਚ ਹੈ ਜੀ।
ਤੇ ਮੁੱਲ ਇਹਨਾਂ ਦਾ?
ਹਾਂਜੀ, ਇਹਨਾਂ ਦਾ ਬਿਆਸੀ ਬਿਆਸੀ ਹਜ਼ਾਰ ਹੈ ਦੋਵਾਂ ਦਾ।
ਬਿਆਸੀ ਬਿਆਸੀ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਬਾਕੀ ਮਾਨਤਾਨ ਕਰ ਹੀ ਦਵਾਂਗੇ ਹਨਾ। ਤੇ ਦੁੱਧ ਦਾ ਰਿਕਾਰਡ ਸੂਏ ਕਿਹੜੇ ਚ?
ਦੋਵੇਂ ਪਹਿਲਣਾ ਬਾਈ।
ਪਹਿਲਣਾ ਹੀ ਹੈਗੀਆਂ।
ਹਾਂਜੀ, ਦਸ ਦਸ ਦਿਨ ਬਾਕੀ ਹੈ ਜੀ।
ਕਿੰਨੇ ਦਿਨ ਪਏ ਆ ਹਜੇ? ਦਸ ਦਸ ਦਿਨ ਪਏ ਹੈਗੇ, ਠੀਕ ਹੈ। ਉਹ ਠੰਡੀ।
ਹਾਂਜੀ ਹਾਂਜੀ, ਉਹਦੇ
ਤੇ ਅਖੀਰ ਇਹ ਵੀ ਕਿੱਥੋਂ ਤੱਕ ਛੱਡੋਗੇ?
ਪਚੱਤਰ ਪਚੱਤਰ ਦੇ ਦਾਂਗੇ।
ਪਝੱਤਰ ਪਝੱਤਰ ਹਜ਼ਾਰ। ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਉਹ ਵਪਾਰ ਦਾ ਕੰਮ ਹੈ ਵੀਰੇ? ਘਰੇ ਹੁੰਦੇ ਆ ਪਸ਼ੂ?
ਹਾਂਜੀ ਬਾਈ, ਪਰ ਹਾਂਜੀ ਹਾਂਜੀ, ਹੁੰਦੇ ਹਮੇਸ਼ਾ।
ਠੀਕ ਹੈ। ਆਨਲਾਈਨ ਭੇਜ ਸਕਦੇ ਹੋ?
ਆਨਲਾਈਨ ਵੀ ਦੇ ਸਕਦੇ ਹਾਂ।
ਭੇਜ ਦੋਗੇ?
ਹਾਂਜੀ, ਠੀਕ ਹੈ ਬਾਈ।
ਠੀਕ ਹੈ ਜੀ, ਧੰਨਵਾਦ।